ਹਾਂਜੀ, 45 days spoken English course ਦਾ ਅੱਜ ਹੈ ਡੇ 4। ਸੋ ਅੱਜ ਆਪਾਂ ਸਿੱਖਾਂਗੇ ਕਿਸੇ ਨੂੰ ਸਵਾਲ ਕਿਵੇਂ ਪੁੱਛ ਸਕਦੇ ਹਾਂ। ਇਹ ਬਹੁਤ ਹੀ ਕਾਮਨ ਟੌਪਿਕ ਹੈ। ਅਸੀਂ ਨਾਰਮਲੀ ਆਮ ਤੌਰ ਤੇ ਰੋਜ਼ਾਨਾ ਕਿਸੇ ਨਾ ਕਿਸੇ ਨੂੰ ਕੁਝ ਨਾ ਕੁਝ ਸਵਾਲ ਪੁੱਛਦੇ ਹੀ ਰਹਿੰਦੇ ਹਾਂ। ਸੋ ਉਹਨਾਂ ਸਵਾਲਾਂ ਦੀ ਸ਼ੁਰੂਆਤ ਕਿਵੇਂ ਕਰਾਂਗੇ, ਕਿਵੇਂ english ਦੇ ਵਿੱਚ ਆਪਾਂ ਕਿਸੇ ਨੂੰ ਸਵਾਲ ਪੁੱਛ ਸਕਦੇ ਹਾਂ, ਅੱਜ ਦੀ ਵੀਡੀਓ ਵਿੱਚ ਆਪਾਂ ਦੇਖਾਂਗੇ। ਪਹਿਲਾਂ ਗੱਲ ਕਰਾਂਗੇ ਸਿੰਪਲ ਸਵਾਲਾਂ ਦੇ ਨਾਲ। ਅੱਜ ਦੀ ਵੀਡੀਓ ਦੇ ਵਿੱਚ WH family ਦੇ ਕੁਝ ਵਰਡਸ ਹੁੰਦੇ ਨੇ, ਜਿਵੇਂ what, where, why, when, how। ਇਹ ਵਾਲੇ ਸਵਾਲ ਅੱਜ ਇਸ ਵੀਡੀਓ ਵਿੱਚ ਨਹੀਂ ਹੋਣਗੇ। ਸਿੰਪਲ ਤਰੀਕੇ ਦੇ ਸਵਾਲ ਆਪਾਂ ਪੁੱਛਾਂਗੇ। ਐਗਜ਼ਾਮਪਲ ਕੀ ਹੈ ਸਿੰਪਲ ਤਰੀਕੇ ਦਾ ਸਵਾਲ ਪੁੱਛਣ ਦਾ? ਜਿਵੇਂ ਆਪਾਂ ਕਿਸੇ ਨੂੰ ਪੁੱਛਦੇ ਹਾਂ, ਤੁਸੀਂ ਕੰਮ ਕਰਦੇ ਹੋ, ਤੁਸੀਂ ਪੜ੍ਹਦੇ ਹੋ, ਤੁਸੀਂ ਇੱਥੇ ਰਹਿੰਦੇ ਹੋ, ਤੁਸੀਂ ਸਵੇਰੇ ਜਲਦੀ ਉੱਠਦੇ ਹੋ, ਤੁਸੀਂ ਸੈਰ ਕਰਨ ਜਾਂਦੇ ਹੋ, ਤੁਸੀਂ ਨੌਨ ਵੈਜ ਖਾਂਦੇ ਹੋ, ਤੁਸੀਂ ਡਰਿੰਕ ਕਰਦੇ ਹੋ। ਸੋ ਐਸੇ ਸਵਾਲ ਜੋ ਆਪਾਂ ਕਿਸੇ ਨੂੰ ਪੁੱਛਦੇ ਹਾਂ ਵੀ ਕਿ ਤੁਸੀਂ ਇਹ ਵਾਲਾ ਕੰਮ ਕਰਦੇ ਹੋ, ਨੂੰ ਆਪਾਂ ਕਿਵੇਂ ਪੁੱਛਾਂਗੇ english ਦੇ ਵਿੱਚ? ਸੋ ਬਹੁਤ ਹੀ ਆਸਾਨ ਤਰੀਕਾ ਹੈ। ਜ਼ਿਆਦਾਤਰ ਆਪਾਂ ਪਹਿਲਾਂ ਗੱਲ ਕਰਾਂਗੇ ਸਾਹਮਣੇ ਵਾਲੇ ਨੂੰ ਪੁੱਛਦੇ ਹਾਂ ਵੀ ਤੁਸੀਂ, ਯਾਨੀ ਕਿ ਤੂੰ। ਹੁਣ ਤੂੰ ਦੀ english ਆਪਾਂ ਬੋਲਦੇ ਹਾਂ ਯੂ, ਇਹਨੂੰ english ਵਿੱਚ ਆਪਾਂ ਯੂ ਕਹਿੰਦੇ ਹਾਂ। ਸੋ ਅਸੀਂ ਕਰਨਾ ਕੀ ਹੈ? ਸਿਰਫ do you ਬੋਲਣਾ ਹੈ। Do you, do you, do you ਦੇ ਨਾਲ ਉਹ ਕੰਮ ਲਗਾ ਦੇਣਾ ਹੈ ਜੋ ਆਪਾਂ ਪੁੱਛਣਾ ਚਾਹੁੰਦੇ ਹਾਂ ਕਿ ਕੀ ਤੁਸੀਂ ਇਹ ਕੰਮ ਕਰਦੇ ਹੋ। That's it. ਬਸ ਆਹੀ ਇੱਕ ਸਟਰਕਚਰ ਨੂੰ ਫੋਲੋ ਕਰਨਾ ਹੈ ਤੇ ਇਹ ਸਵਾਲ ਆਸਾਨੀ ਦੇ ਨਾਲ ਤੁਸੀਂ ਪੁੱਛ ਸਕਦੇ ਹੋ। ਐਗਜ਼ਾਮਪਲ ਦੇਖਦੇ ਹਾਂ। ਹੁਣ ਸਾਨੂੰ ਸਿਰਫ ਇਹਦੀ english ਆਣੀ ਚਾਹੀਦੀ ਹੈ ਕਿ ਕੀ ਕੰਮ ਆਪਾਂ ਪੁੱਛ ਰਹੇ ਹਾਂ। ਐਗਜ਼ਾਮਪਲ, ਜਿਵੇਂ ਕਿ ਤੁਸੀਂ ਸਵੇਰੇ ਜਲਦੀ ਉੱਠਦੇ ਹੋ, ਕਿਵੇਂ ਪੁੱਛਾਂਗੇ? ਹੁਣ ਅਗੇਨ ਸਟਰਕਚਰ ਕੀ ਹੈ? Do you. ਹੁਣ ਜਲਦੀ ਉੱਠਣੇ ਦੀ english ਸਾਨੂੰ ਪਤਾ ਹੋਣੀ ਚਾਹੀਦੀ ਹੈ। ਔਰ ਜਲਦੀ ਉੱਠਣੇ ਦੀ english ਹੁੰਦੀ ਹੈ do you wake up early? ਇੱਕ ਕੁਐਸਚਨ ਬਣ ਗਿਆ english ਦੇ ਵਿੱਚ। ਤੁਸੀਂ ਕ੍ਰਿਕਟ ਖੇਡਦੇ ਹੋ? ਤੁਸੀਂ ਕੋਈ ਗੇਮ ਵਗੈਰਾ ਖੇਡਦੇ ਹੋ? ਕ੍ਰਿਕਟ, ਚਲੋ ਐਗਜ਼ਾਮਪਲ ਲੈ ਲੈਂਦੇ ਹਾਂ। ਸੋ do you, ਹੁਣ ਖੇਡਣੀ ਹੁੰਦੀ ਹੈ play. So do you play cricket? Do you play cricket? ਤੁਸੀਂ ਪੀਜ਼ਾ ਖਾਂਦੇ ਹੋ? ਤੁਸੀਂ ਬਰਗਰ ਖਾਂਦੇ ਹੋ? ਤੁਸੀਂ ਕੋਲਡ ਡਰਿੰਕ ਪੀਂਦੇ ਹੋ? ਸੋ do you. ਹੁਣ ਖਾਣੇ ਦੀ english ਹੁੰਦੀ ਹੈ ਈਟ। ਜੇ ਕੁਝ ਡਰਿੰਕ ਕਰਦੇ ਆ, ਪੀਣਾ ਹੁੰਦਾ, ਉਹਨੂੰ ਆਪਾਂ ਡਰਿੰਕ ਬੋਲ ਦਿੰਦੇ ਹਾਂ। ਸੋ do you eat ਜਾਂ ਫਿਰ do you drink pizza ਜਾਂ ਫਿਰ ਕੋਲਡ ਡਰਿੰਕ? ਸਵਾਲ ਬਣ ਗਿਆ। ਸੋ ਇੱਕ do you ਔਰ ਉਸ ਕੰਮ ਦੀ english ਸਾਨੂੰ ਪਤਾ ਹੋਣੀ ਚਾਹੀਦੀ ਹੈ। ਆਪਾਂ ਕਿਸੇ ਨੂੰ ਵੀ ਕੋਈ ਵੀ ਇਸ ਤਰ੍ਹਾਂ ਦਾ ਸਵਾਲ ਪੁੱਛ ਸਕਦਾ ਕਿ ਕੀ ਤੁਸੀਂ ਇਹ ਵਾਲਾ ਕੰਮ ਕਰਦੇ ਹੋ? ਤੁਸੀਂ ਪੜ੍ਹਦੇ ਹੋ? Do you study? ਤੁਸੀਂ ਟੀਵੀ ਦੇਖਦੇ ਹੋ? Do you, ਹੁਣ ਟੀਵੀ ਦੇਖਣੇ ਦੀ english ਹੁੰਦੀ ਹੈ watch. So do you watch TV? ਤੁਸੀਂ ਮੂਵੀ ਦੇਖਦੇ ਹੋ? Do you watch movie? ਤੁਸੀਂ ਮਿਊਜ਼ਿਕ ਸੁਣਦੇ ਹੋ? Do you listen to music? So ਐਸੇ ਬਹੁਤ ਸਾਰੇ ਕੰਮ ਜੋ ਆਪਾਂ ਕਿਸੇ ਨੂੰ ਪੁੱਛਦੇ ਹਾਂ ਕਿ ਤੁਸੀਂ ਇਹ ਕੰਮ ਕਰਦੇ ਹੋ। ਕਿਸੇ ਨੂੰ ਪੁੱਛਣਾ ਹੋਵੇ ਤੁਸੀਂ ਖਾਣਾ ਬਣਾਉਂਦੇ ਹੋ। ਹੁਣ ਖਾਣਾ ਬਣਾਉਣੇ ਦੀ english ਕੀ ਹੁੰਦੀ ਹੈ? ਕੁੱਕ ਕਰਨਾ। So do you cook? Normally ਆਪਾਂ do you cook ਕਰਕੇ ਗੱਲ ਨੂੰ ਖਤਮ ਕਰ ਦਿੰਦੇ ਹਾਂ। ਹਾਂ, ਕੋਈ ਸਪੈਸੀਫਿਕ ਚੀਜ਼ ਆਪਾਂ ਪੁੱਛਣੀ ਹੈ ਤੇ ਆਪਾਂ ਉਹਨੂੰ ਅੱਗੇ ਪੁੱਛ ਲਾਂਗੇ। ਜਿਵੇਂ ਕਿ ਤੁਸੀਂ ਡਿਨਰ ਖਾਣਾ, ਰਾਤ ਦਾ ਖਾਣਾ ਬਣਾਉਂਦੇ ਹੋ, do you cook dinner? ਤੁਸੀਂ ਚਾय ਬਣਾਉਂਦੇ ਹੋ, do you make tea ਹੁੰਦਾ। ਹੁਣ ਚਾय ਵਗੈਰਾ ਬਣਾਉਣੇ ਵਾਸਤੇ ਆਪਾਂ ਮੇਕ ਬੋਲ ਦਿੰਦੇ ਹਾਂ। ਚਾय ਨੂੰ ਕੁੱਕ ਨਹੀਂ ਕਰਦੇ, ਖਾਣੇ ਨੂੰ ਪਕਾਉਂਦੇ ਆਪਾਂ। ਸੋ do you make.
tea? Coffee ਬਣਾਉਂਦੇ ਹੋ? Do you make coffee? ਤੁਸੀਂ ਕਾਫੀ ਪੀਂਦੇ ਹੋ? Do you drink coffee? ਇਸ ਤਰੀਕੇ ਦੇ ਨਾਲ ਆਪਾਂ do you ਤੋਂ ਬਹੁਤ ਸਾਰੇ ਐਸੇ ਸਵਾਲ ਆਪਾਂ ਪੁੱਛ ਸਕਦੇ ਹਾਂ ਜੋ ਵੀ ਆਪਾਂ ਕਿਸੇ ਨੂੰ ਪੁੱਛਣਾ ਚਾਹੀਏ ਕਿ ਕੀ ਤੁਸੀਂ ਇਹ ਕੰਮ ਕਰਦੇ ਹੋ। ਹੁਣ ਇਹਦਾ ਰਿਪਲਾਈ ਕਿਵੇਂ ਦੇਣਾ? ਮੰਨ ਲਓ ਤੁਹਾਨੂੰ ਹੀ ਕੋਈ ਪੁੱਛ ਲਵੇ ਕਿ ਕੀ ਤੁਸੀਂ ਪੜ੍ਹਦੇ ਹੋ, ਤੁਸੀਂ ਕੰਮ ਕਰਦੇ ਹੋ, ਤੁਸੀਂ ਸਕੂਲ ਜਾਂਦੇ ਹੋ, ਤੁਸੀਂ ਆਫਿਸ 'ਚ ਜਾਂਦੇ ਹੋ। ਹੁਣ ਤੁਸੀਂ ਇਹਦਾ ਰਿਪਲਾਈ ਕਿਵੇਂ ਕਰੋਗੇ? ਫੋਰ ਐਗਜ਼ਾਮਪਲ, ਤੁਹਾਨੂੰ ਹੀ ਕੋਈ ਪੁੱਛ ਰਿਹਾ ਕਿ ਤੁਸੀਂ ਪੜ੍ਹਦੇ ਹੋ। ਸੋ ਕੁਐਸਚਨ ਕੀ ਹੈ? Do you study? Question ਕੀ ਹੈ? Do you study? ਤੁਹਾਨੂੰ ਕੋਈ ਪੁੱਛ ਰਿਹਾ, "Do you study?" ਹੁਣ ਤੁਸੀਂ ਜਵਾਬ ਦੇਣਾ, "ਹਾਂਜੀ, ਮੈਂ ਪੜ੍ਹਦਾ, ਹਾਂਜੀ, ਮੈਂ ਪੜ੍ਹਦਾ ਵਾਂ," ਜਾਂ "ਨਹੀਂ ਜੀ, ਮੈਂ ਨਹੀਂ ਪੜ੍ਹਦਾ, ਮੈਂ ਤੇ ਕੰਮ ਕਰਦਾ ਵਾਂ।" ਉਹਦਾ ਜਵਾਬ ਕਿਵੇਂ ਦੇਣਾ? ਦੋ ਤਰੀਕੇ ਨਾਲ ਦੇ ਸਕਦੇ ਹਾਂ। ਵੈਸੇ ਤਾਂ ਜੋ ਬੈਸਟ ਆਨਸਰ ਹੁੰਦਾ ਹੈ, ਜੇ ਤੇ ਤੁਸੀਂ ਯੈਸ ਬੋਲਣਾ ਹੈ, ਸਿੰਪਲ ਤੁਸੀਂ ਬੋਲੋ, "Yes, I do." I do, ਬਿਲਕੁਲ ਈਜ਼ੀ ਤਰੀਕੇ ਦੇ ਨਾਲ, "Yes, I do." ਜੇ ਨਹੀਂ ਕਰਦੇ, "No, I don't." I don't ਮਤਲਬ I do not. ਬਸ ਇੰਨਾ ਕੁ ਸੈਂਟੈਂਸ ਵੀ ਕੰਪਲੀਟ ਆਨਸਰ ਹੁੰਦਾ ਆਪਣੇ ਆਪ ਦੇ ਵਿੱਚ, "Yes, I do." "No, I don't." ਮੈਂ ਨਹੀਂ ਪੜ੍ਹਦਾ। ਹਾਂ, ਮੈਂ ਪੜ੍ਹਦਾ ਹਾਂ, "Yes, I do." ਜੇ ਤੁਹਾਨੂੰ ਕੋਈ ਪੁੱਛਦਾ ਹੈ, ਕਈ ਸਟੂਡੈਂਟਸ ਆਇਲਟਸ ਵਗੈਰਾ ਦੀ ਤਿਆਰੀ ਕਰ ਰਹੇ ਹੁੰਦੇ ਨੇ, ਉਹਨਾਂ ਨੂੰ ਪੁੱਛਿਆ ਜਾਂਦਾ ਹੈ, "Do you work or study?" Simple question. ਸਭ ਤੋਂ ਪਹਿਲਾ ਕੁਐਸਚਨ ਨਾਰਮਲੀ ਮੈਂ ਮੋਸਟ ਆਫ the time ਇਹੀ ਹੁੰਦਾ, "Do you work or study? Do you work or study?" So ਤੁਹਾਨੂੰ ਜਵਾਬ ਦੇਣਾ ਚਾਹੀਦਾ, "Yes, I do." ਕੀ ਕਰਦੇ ਹੋ? ਹੁਣ ਦੋ ਚੀਜ਼ਾਂ ਬੋਲਦੇ ਆ, "Do you work or study?" ਫਿਰ ਤੁਸੀਂ ਉੱਤੇ ਬੋਲਦੇ ਹੋ, "Yes, I study" ਜਾਂ ਫਿਰ "I work." ਜੇ ਤੁਹਾਨੂੰ ਕੱਲਾ ਪੁੱਛਿਆ ਜਾ ਰਿਹਾ, Do you study?" "Yes, I do." ਜੇ ਨਹੀਂ ਕਰ ਰਹੇ, "No, I don't." ਸੋ ਇਸ ਤਰੀਕੇ ਦੇ ਨਾਲ ਆਪਾਂ ਜਵਾਬ ਦੇ ਸਕਦੇ ਹਾਂ। ਕੋਈ ਹੋਰ ਐਗਜ਼ਾਮਪਲ ਦੇਖਦੇ ਹਾਂ। ਤੁਸੀਂ ਜੰਕ ਫੂਡ ਖਾਂਦੇ ਹੋ? Do you eat junk food? ਹੁਣ ਖਾਣੇ ਦੀ english ਈਟ ਹੁੰਦੀ ਹੈ, ਜੰਕ ਫੂਡ। ਹੁਣ ਜਿਹੜੇ ਜਿਹੜੇ ਪਰਸਨ ਖਾਂਦੇ ਨੇ, ਉਹ ਕਹਿ ਸਕਦੇ ਨੇ, "Yes, I do." ਜਿਹੜੇ ਨਹੀਂ ਖਾਂਦੇ, "No, I don't." Best answer ਇਹੀ ਹੈ। ਤੁਸੀਂ ਇਹ ਵੀ ਕਹਿ ਸਕਦੇ ਹੋ, "Yes, I eat junk food." "No, I don't eat junk food." ਪੂਰਾ ਸੈਂਟੈਂਸ ਬੋਲਣਾ ਚਾਹੋ ਤਾਂ ਵੀ ਬੋਲ ਸਕਦੇ ਹੋ, ਅਦਰਵਾਈਜ਼ ਇੰਨਾ ਵੀ ਸਫੀਸ਼ੀਐਂਟ ਹੁੰਦਾ ਹੈ। ਸੋ ਇਸ ਤਰੀਕੇ ਦੇ ਨਾਲ do you the use ਕਰਕੇ ਆਪਾਂ ਕੋਈ ਵੀ ਸਵਾਲ ਕਿਸੇ ਨੂੰ ਪੁੱਛ ਸਕਦੇ ਹਾਂ। ਇਹ ਤੇ ਗੱਲ ਹੋ ਗਈ do you ਵਾਸਤੇ, ਸਾਹਮਣੇ ਵਾਲੇ ਵਾਸਤੇ। ਤੁਸੀਂ ਸਾਹਮਣੇ ਵਾਲੇ ਨੂੰ ਪੁੱਛ ਰਹੇ ਹੋ ਕਿ ਤੁਸੀਂ ਕਰਦੇ ਹੋ, ਤੁਸੀਂ ਇਹ ਕੰਮ ਵਾਲਾ ਇਹ ਕਰਦੇ ਹੋ ਜਾਂ ਨਹੀਂ ਕਰਦੇ ਹੋ। ਕਈ ਵਾਰ ਸਾਨੂੰ ਕਿਸੇ ਦੇ ਬਾਰੇ ਪੁੱਛਣਾ ਪੈਂਦਾ ਹੈ। ਮੰਨ ਲਓ ਮੈਂ ਤੁਹਾਨੂੰ ਕੁਝ ਪੁੱਛਾਂ, ਤੁਹਾਨੂੰ ਮੈਂ ਪੁੱਛਾਂ, ਤੁਹਾਡਾ ਕੋਈ ਫਰੈਂਡ ਹੈ, ਕੀ ਉਹ ਕੰਮ ਕਰਦਾ ਹੈ, ਕੀ ਉਹ ਪੜ੍ਹਦਾ ਹੈ? ਤੁਹਾਡਾ ਕੋਈ ਬ੍ਰਦਰ ਹੈ, ਉਹ ਸਕੂਲ ਜਾਂਦਾ ਹੈ, ਉਹ ਕਾਲਜ ਜਾਂਦਾ ਹੈ? ਤੁਹਾਡੇ ਫਾਦਰ ਹੈ, ਤੁਹਾਡੇ ਫਾਦਰ ਬਿਜ਼ਨਸ ਕਰਦੇ ਨੇ, ਤੁਹਾਡੇ ਫਾਦਰ ਜੋਬ ਕਰਦੇ ਨੇ? ਤੁਹਾਡੀ ਮਦਰ ਬਾਰੇ ਮੈਂ ਪੁੱਛਾਂ, ਤੁਹਾਡੇ ਮਦਰ ਖਾਣਾ ਪਕਾਉਂਦੇ ਨੇ, ਤੁਹਾਡੇ ਮਦਰ ਘਰ ਦੀ ਸਫਾਈ ਵਗੈਰਾ ਕਰਦੇ ਨੇ? ਸੋ ਐਸੇ ਸਵਾਲ ਜੋ ਮੈਂ ਤੁਹਾਨੂੰ ਪੁੱਛ ਰਿਹਾ ਹਾਂ ਕਿਸੇ ਦੇ ਲਈ, ਯਾਨੀ ਕਿ ਥਰਡ ਪਰਸਨ ਵਾਸਤੇ, ਥਰਡ ਪਰਸਨ ਨੂੰ ਆਪਾਂ ਬੋਲਦੇ ਹਾਂ। ਹੁਣ ਥਰਡ ਪਰਸਨ ਦੀ ਕੈਟਾਗਰੀ ਵਿੱਚ ਕੌਣ-ਕੌਣ ਆ ਜਾਂਦਾ ਹੈ? ਥਰਡ ਪਰਸਨ ਯਾਨੀ ਕਿ ਉਹ ਪਰਸਨ ਜੋ ਥਰਡ ਪਰਸਨ ਹੈ, ਯਾਨੀ ਕਿ ਮੈਂ ਫਰਸਟ ਹਾਂ, ਤੁਸੀਂ ਸੈਕੰਡ ਹੋ ਔਰ ਥਰਡ ਪਰਸਨ। ਹੁਣ ਥਰਡ ਪਰਸਨ ਦੀ ਕੈਟਾਗਰੀ ਵਿੱਚ ਆ ਜਾਂਦੇ ਨੇ ਜਿਵੇਂ ਕਿ ਹੀ, ਕੋਈ ਲੜਕਾ ਹੈ, ਕੋਈ ਮੇਲ ਪਰਸਨ ਹੋਏ, ਉਹਨੂੰ ਆਪਾਂ ਥਰਡ ਪਰਸਨ ਬੋਲ ਦਿੰਦੇ ਹਾਂ। ਸ਼ੀ, ਕੋਈ ਲੜਕੀ ਹੈ, ਔਰ ਐਨੀ ਸਿੰਗਲ ਨੇਮ, ਔਰ ਇੱਕ ਹੁੰਦਾ it. It ਮਤਲਬ ਕੋਈ ਵੀ ਨਿਰਜੀਵ ਚੀਜ਼ਾਂ ਵਾਸਤੇ, ਜਿਵੇਂ ਕਿ ਪੰਖਾ ਹੋ ਗਿਆ, ਕਾਰ ਹੋ ਗਈ, ਲੈਪਟਾਪ ਹੋ ਗਿਆ, ਉਹ ਸਾਰਾ it the category ਵਿੱਚ ਆਉਂਦਾ। ਜਾਂ ਫਿਰ ਕੋਈ ਐਨੀਮਲ ਹੁੰਦਾ, single animal, cow, lion, tiger, dog, ਉਹਨੂੰ ਵੀ ਆਪਾਂ ਇਟ ਬੋਲ ਸਕਦੇ ਹਾਂ। ਔਰ ਐਨੀ ਸਿੰਗਲ ਨੇਮ ਦੇ ਵਿੱਚ ਦੁਨੀਆ ਦਾ ਹਰ ਇੱਕ ਸਿੰਗਲ ਪਰਸਨ ਆ ਜਾਏਗਾ। ਹਰ ਇੱਕ ਸਿੰਗਲ ਪਰਸਨ, ਉਹ ਹਰ ਇੱਕ ਸਿੰਗਲ ਪਰਸਨ ਕੋਈ ਵੀ ਹੋ ਸਕਦਾ ਹੈ, ਜਿਵੇਂ ਕਿ my father, my mother, my brother, my friend, your father, your brother, your friend, Aman, Sandeep, Simran, Preeti, ਕੋਈ ਵੀ ਨਾਮ ਆ ਜਾਏਗਾ, ਉਹ ਸਿੰਗਲ ਪਰਸਨ ਦੀ ਕੈਟੇਗਰੀ ਵਿੱਚ ਆ ਜਾਂਦਾ ਹੈ। ਕਿਸੇ ਦਾ ਨਾਮ ਲੈਣਾ ਹੈ ਇੱਕ ਪਰਸਨ ਦਾ, ਆ ਜਾਏਗਾ ਥਰਡ ਪਰਸਨ ਦੀ ਕੈਟੇਗਰੀ ਵਿੱਚ। ਸੋ ਉਹਦੇ ਲਈ ਹੁਣ ਇੱਕ ਐਗਜ਼ਾਮਪਲ ਦੇਖਦੇ ਹਾਂ, ਜਿਵੇਂ ਕਿ ਮੈਂ ਪੁੱਛਣਾ ਹੋਏ, ਕੋਈ ਲੜਕਾ ਹੈ ਅਮਨ, ਮੈਂ ਤੁਹਾਨੂੰ ਇੱਕ ਸਵਾਲ ਪੁੱਛ ਰਿਹਾ ਵਾਂ, ਅਮਨ ਸਕੂਲ ਜਾਂਦਾ ਹੈ? ਅਮਨ ਜੋਬ ਕਰਦਾ ਹੈ? ਅਮਨ ਡਰਿੰਕ ਕਰਦਾ ਹੈ? ਮੈਂ ਪੁੱਛ ਰਿਹਾ ਵਾਂ, ਕਿਵੇਂ ਪੁੱਛਿਆ ਜਾਏਗਾ? ਹੁਣ ਪੁੱਛ ਰਿਹਾ ਮੈਂ ਥਰਡ ਪਰਸਨ ਵਾਸਤੇ, ਅਮਨ ਵਾਸਤੇ ਪੁੱਛ ਰਿਹਾ ਵਾਂ। ਇਸ ਦੇ ਲਈ ਇੱਕ ਸਟਰਕਚਰ ਜੋ ਯੂਜ਼ ਹੋਏਗਾ, ਉਹ ਹੋਏਗਾ ਡਜ਼ ਪਲੱਸ ਉਹ ਥਰਡ ਪਰਸਨ ਜਿਹਦੇ ਵਾਸਤੇ ਪੁੱਛ ਰਿਹਾ ਵਾਂ, ਪਲੱਸ ਵਰਬ ਦੀ ਫਰਸਟ ਫਾਰਮ ਆ ਜਾਏਗੀ, ਔਰ ਇਹ ਸਵਾਲ ਬਣ ਜਾਏਗਾ। ਇਸ ਤਰੀਕੇ ਦੇ ਨਾਲ ਆਹ ਇੱਕ ਸਟਰਕਚਰ ਯੂਜ਼ ਹੋਏਗਾ। ਟਰਾਈ ਕਰਕੇ ਦੇਖਦੇ ਹਾਂ, ਐਗਜ਼ਾਮਪਲ ਦੇਖਦੇ ਹਾਂ। ਜਿਵੇਂ ਕਿ ਮੰਨ ਲਓ ਮੈਂ ਅਮਨ ਬਾਰੇ ਪੁੱਛ ਰਿਹਾ, ਅਮਨ ਕੋਈ ਪਰਸਨ ਹੈ, ਮੈਂ ਤੁਹਾਨੂੰ ਇੱਕ ਸਵਾਲ ਪੁੱਛ ਰਿਹਾ ਵਾਂ ਕਿ ਅਮਨ ਡਰਿੰਕ ਕਰਦਾ ਹੈ? ਅਮਨ ਡਰਿੰਕ ਕਰਦਾ ਹੈ? ਸੋ ਕਿਵੇਂ ਬਣੇਗਾ? Does Aman drink? Alcohol ਦੀ ਗੱਲ ਚੱਲ ਰਹੀ ਹੈ, ਸ਼ਰਾਬ ਦੀ ਗੱਲ ਚੱਲ ਰਹੀ ਹੈ, ਡਰਿੰਕ, ਠੀਕ ਹੈ ਜੀ। ਕੋਈ ਹੋਰ ਐਗਜ਼ਾਮਪਲ ਦੇਖਦੇ ਹਾਂ। ਕੋਈ ਲੜਕੀ ਹੈ ਸਿਮਰਨ, ਉਹ ਸਕੂਲ ਜਾਂਦੀ ਹੈ? ਸਿਮਰਨ ਸਕੂਲ ਜਾਂਦੀ ਹੈ? ਡਜ਼ ਸਿਮਰਨ, ਹੁਣ ਸਕੂਲ ਜਾਣਾ ਹੁੰਦਾ ਹੈ ਗੋ ਟੂ ਸਕੂਲ। ਸਕੂਲ ਇੱਕ ਜਗ੍ਹਾ ਹੈ, ਜਗ੍ਹਾ ਦੇ ਵਾਸਤੇ ਆਪਾਂ ਨਾਲ ਪ੍ਰੈਪੋਜੀਸ਼ਨ ਟੂ ਲਗਾ ਦਿੰਦੇ ਹਾਂ। Does Simran go to school? ਇੱਥੇ ਆਪਾਂ ਸਿਮਰਨ ਦੀ ਜਗ੍ਹਾ ਆਪਾਂ ਸ਼ੀ ਵੀ ਬੋਲ ਸਕਦੇ ਹਾਂ, ਅਮਨ ਦੀ ਜਗ੍ਹਾ ਆਪਾਂ ਹੀ ਵੀ ਬੋਲ ਸਕਦੇ ਹਾਂ, ਕਿਉਂਕਿ ਮੇਲ ਹੈ ਅਮਨ ਔਰ ਫੀਮੇਲ ਹੈ she. So does she go to school? Does he drink ਵੀ ਬੋਲ ਸਕਦੇ ਹਾਂ ਆਪਾਂ, ਜਾਂ ਤੇ ਨਾਮ ਲੈ ਲਈਏ, ਠੀਕ ਹੈ। ਕਿਸੇ ਦੇ ਨਾਲ ਕੋਈ ਰਿਲੇਸ਼ਨ ਹੈ, ਕੋਈ ਰਿਸ਼ਤਾ ਹੈ, ਅਸੀਂ ਉਹਨੂੰ ਵੀ ਦੱਸ ਸਕਦੇ ਹਾਂ। ਜਿਵੇਂ ਕਿ ਤੁਹਾਡੇ ਫਾਦਰ ਆਫਿਸ ਜਾਂਦੇ ਨੇ? Does your father go to office? ਤੁਹਾਡੇ ਫਾਦਰ ਨਿਊਜ਼ਪੇਪਰ ਪੜ੍ਹਦੇ ਨੇ? ਤੁਹਾਡੇ ਫਾਦਰ ਨਿਊਜ਼ਪੇਪਰ ਪੜ੍ਹਦੇ ਨੇ? ਪੁੱਛਦਾ ਤੇ ਮੈਂ ਤੁਹਾਨੂੰ ਪਿਆ ਹਾਂ, ਲੇਕਿਨ ਤੁਹਾਡੇ ਫਾਦਰ ਬਾਰੇ ਪੁੱਛ ਰਿਹਾ ਹਾਂ। ਸੋ ਕਿਵੇਂ ਬਣੇਗਾ? Does your father read newspaper? Does your father ਹੈ ਕਿ ਥਰਡ ਪਰਸਨ ਹੈ। Any single name, any single relation, ਕੋਈ ਵੀ ਸਿੰਗਲ ਬੰਦਾ ਹੋਵੇ, ਉਹ ਥਰਡ ਪਰਸਨ ਦੀ ਕੈਟੇਗਰੀ ਵਿੱਚ ਆਏਗਾ, ਠੀਕ ਹੈ। ਇਟ ਦੇ ਕੋਈ ਐਗਜ਼ਾਮਪਲ ਦੇਖ ਲੈਂਦੇ ਹਾਂ। ਹੁਣ ਇਟ ਵਿੱਚ ਕੋਈ ਵੀ ਨਿਰਜੀਵ ਚੀਜ਼ ਆ ਜਾਂਦੀ ਹੈ, ਨਿਰਜੀਵ ਚੀਜ਼, ਠੀਕ ਹੈ ਜੀ। ਲੈਪਟਾਪ, ਪੰਖਾ ਹੋ ਗਿਆ, ਕੋਈ ਵੀ ਐਨੀਮਲ ਹੋ ਗਿਆ, ਇਹ ਵਾਲੇ ਹੋ ਜਾਏ। ਐਗਜ਼ਾਮਪਲ ਦੇ ਦਿਆਂ, ਜਿਵੇਂ ਕਿ ਐਗਜ਼ਾਮਪਲ ਹੈ, ਜਿਵੇਂ ਕਿ ਕੋਈ ਗਾਂ ਹੈ, ਠੀਕ ਹੈ। ਫੋਰ ਐਗਜ਼ਾਮਪਲ ਕੋਈ ਗਾਂ ਹੈ। ਹੁਣ ਮੈਂ ਪੁੱਛ ਰਿਹਾ ਵੀ ਇਹ ਦੁੱਧ ਦਿੰਦੀ ਹੈ? Does it give milk ਆ ਜਾਏਗਾ। Does it give milk? ਹੁਣ ਡਜ਼ it ਦਾ ਮਤਲਬ ਉਹ ਕਾਊ ਦੀ ਗੱਲ ਚੱਲ ਰਹੀ ਹੈ। Does it give milk?
Does it give milk? Does it give milk? ਕੀ ਇਹ ਹਰਾ ਘਾਹ ਖਾਂਦੀ ਹੈ? ਹਰੇ ਘਾਹ ਮਤਲਬ green grass. So does it eat green grass? Question ਬਣ ਗਿਆ। ਠੀਕ ਹੈ ਜੀ। ਕੋਈ ਪੱਖਾ ਹੈ, ਹੁਣ ਫੋਰ ਐਗਜ਼ਾਮਪਲ ਕੋਈ ਪੱਖਾ ਹੈ, ਮੈਂ ਹੁਣ ਮੈਨੂੰ ਨਹੀਂ ਪਤਾ ਕਿ ਇਹ ਚੱਲਦਾ ਕਿ ਨਹੀਂ ਚੱਲਦਾ, ਹਨਾ? ਤੇ ਮੈਂ ਕਿਸੇ ਨੂੰ ਤੁਹਾਨੂੰ ਪੁੱਛ ਰਿਹਾ ਵਾਂ, ਯਾਰ ਇਹ ਪੱਖਾ ਚੱਲਦਾ ਹੈ? ਇਹ ਪੱਖਾ ਚੱਲਦਾ ਹੈ? ਪੱਖਾ ਚੱਲਦਾ ਹੈ? ਹੁਣ ਡਜ਼ it, ਪੱਖੇ ਵਾਸਤੇ ਆਪਾਂ ਇਟ ਬੋਲ ਸਕਦੇ ਹਾਂ, ਡਜ਼ it. ਹੁਣ ਡਜ਼ it work? ਚੱਲਣਾ ਮਤਲਬ ਵੀ ਕੋਈ ਵੀ ਚੀਜ਼ ਕੋਈ ਕੰਮ ਕਰਦੀ ਹੈ। Does it work? Does it work? ਇਸ ਤਰੀਕੇ ਦੇ ਨਾਲ ਆਪਾਂ ਥਰਡ ਪਰਸਨ ਵਾਸਤੇ ਇਦਾਂ ਦੇ ਸਵਾਲ ਪੁੱਛਾਂਗੇ। ਹੁਣ ਇਹਨਾਂ ਦਾ ਰਿਪਲਾਈ ਕਿਵੇਂ ਕਰਨਾ? ਮਤਲਬ ਤੁਹਾਨੂੰ ਹੀ ਕੋਈ ਪੁੱਛ ਲਵੇ, Does Aman drink? Does she go to school? ਤੁਸੀਂ ਕਿਵੇਂ ਰਿਪਲਾਈ ਕਰਨਾ ਹੈ, ਉਹ ਦੇਖਦੇ ਹਾਂ। ਜਦੋਂ ਥਰਡ ਪਰਸਨ ਦੇ ਵਾਸਤੇ ਕੋਈ ਰਿਪਲਾਈ ਕਰਨਾ ਹੈ, ਕਿਸੇ ਦੇ ਬਾਰੇ ਕੋਈ ਦੱਸਣਾ ਹੈ ਕਿ ਉਹ ਇਹ ਕੰਮ ਕਰਦਾ ਹੈ ਜਾਂ ਨਹੀਂ ਕਰਦਾ, ਉਹਦੇ ਵਾਸਤੇ ਆਪਾਂ ਦੇਖਦੇ ਹਾਂ ਕਿਵੇਂ ਬੋਲਣਾ। ਫੋਰ ਐਗਜ਼ਾਮਪਲ ਕੁਐਸਚਨ ਸੀ ਕਿ ਉਹ ਸਕੂਲ ਜਾਂਦੀ ਹੈ, Does she go to school? Does she go to school? ਹਾਂਜੀ, ਹਾਂ ਵੀ ਹੋ ਸਕਦਾ ਹੈ, ਨਾ ਵੀ ਹੋ ਸਕਦਾ ਹੈ, ਹਨਾ? ਫੋਰ ਐਗਜ਼ਾਮਪਲ ਆਪਾਂ ਕਹਿੰਦੇ ਹਾਂ, ਚਲ ਹਾਂਜੀ ਉਹ ਸਕੂਲ ਜਾਂਦੀ ਹੈ, ਉਹ ਸਕੂਲ ਜਾਂਦੀ ਹੈ, ਯੈਸ। ਜਵਾਬ ਆ ਜਾਏਗਾ। ਜੇ ਤੇ ਸਿੰਪਲ ਤਰੀਕੇ ਨਾਲ ਬੋਲਣਾ ਹੈ, Yes she does. ਬਸ ਇਹ ਆਪਣੇ ਆਪ 'ਚ ਕੰਪਲੀਟ ਆਨਸਰ ਹੈ, ਇੰਨਾ ਆਪਾਂ ਬੋਲ ਸਕਦੇ ਹਾਂ, Yes she does, that's it. ਜੇ ਉਹ ਨਹੀਂ ਕਰਦੀ ਇਸ ਕੰਮ ਨੂੰ, No she does not. No she does not. ਆਪਣੇ ਆਪ ਵਿੱਚ ਕੰਪਲੀਟ ਆਨਸਰ ਹੈ। ਜੇ ਹਾਂ ਹੈ ਤੇ Yes she does, ਨਾ ਹੈ ਤੇ No she doesn't. ਇਸ ਤਰੀਕੇ ਦੇ ਨਾਲ ਆਪਾਂ ਜਵਾਬ ਦੇ ਸਕਦੇ ਹਾਂ। ਕੋਈ ਹੋਰ ਐਗਜ਼ਾਮਪਲ ਦੇਖਦੇ ਹਾਂ। ਕੀ ਅਮਨ ਸਮੋਕ ਕਰਦਾ ਹੈ, ਸਿਗਰਟ ਪੀਂਦਾ ਹੈ? ਡਜ਼। ਹੁਣ ਡਜ਼ ਅਮਨ ਸਮੋਕ? ਹਾਂਜੀ, ਕੀ ਉਹ ਅਮਨ ਸਮੋਕ ਕਰਦਾ ਹੈ, ਸਿਗਰਟ ਵਗੈਰਾ ਪੀਂਦਾ ਹੈ? Does Aman smoke? ਜੇ ਤੇ ਹਾਂ, ਜਵਾਬ ਹਾਂ ਵੀ ਹਾਂਜੀ ਉਹ ਪੀਂਦਾ ਹੈ, Yes he does. ਜੇ ਨਹੀਂ ਹੈ, No he doesn't. Doesn't ਯਾਨੀ ਕਿ ਡਜ਼ ਨਾਟ। ਸੋ ਇਸ ਤਰੀਕੇ ਦੇ ਨਾਲ ਆਪਾਂ ਥਰਡ ਪਰਸਨ ਬਾਰੇ ਜੋ ਵੀ ਉਹ ਕੰਮ ਕਰਦਾ ਹੈ ਉਹਦਾ ਜਵਾਬ ਦੇ ਸਕਦੇ ਹਾਂ। ਸੋ I hope, ਉਮੀਦ ਹੈ ਤੁਹਾਨੂੰ ਇਹ ਸਮਝ ਆ ਰਿਹਾ ਹੋਵੇਗਾ ਆਸਾਨ ਦੀ ਤਰੀਕੇ ਦੇ ਨਾਲ। ਕਿਸੇ ਨੂੰ ਕੋਈ ਵੀ ਸਵਾਲ ਪੁੱਛਣਾ ਹੋਵੇ, WH family ਦੀ ਜ਼ਿਕਰ ਇਸ ਵੀਡੀਓ ਵਿੱਚ ਨਹੀਂ ਕੀਤਾ ਗਿਆ। What, where, why, when ਵਗੈਰਾ ਦੇ ਜੋ ਸਵਾਲ ਹੁੰਦੇ ਨੇ ਉਹ ਪੁੱਛਣ ਵਾਸਤੇ, ਉਹ ਇਸ ਵੀਡੀਓ ਵਿੱਚ ਜ਼ਿਕਰ ਨਹੀਂ ਹੈ, ਉਹਦੇ ਵਾਸਤੇ ਇੱਕ ਸਪੈਸ਼ਲ ਅਲੱਗ ਤੋਂ ਪਾਰਟ ਬਣੇਗਾ। ਸੋ ਕਿਸੇ ਨੂੰ ਵੀ ਕੋਈ ਵੀ ਸਵਾਲ ਪੁੱਛਣਾ ਹੋਵੇ ਵੀ ਕੀ ਤੁਸੀਂ ਇਹ ਕੰਮ ਕਰਦੇ ਹੋ, do you. ਕੀ ਉਹ ਇਹ ਕੰਮ ਕਰਦਾ ਹੈ, ਡਜ਼ ਹੀ। ਕੀ ਉਹ ਇਹ ਕੰਮ ਕਰਦੀ ਹੈ, ਡਜ਼ ਸ਼ੀ ਦੇ ਨਾਲ ਆਪਾਂ ਸਵਾਲ ਨੂੰ ਬਣਾ ਸਕਦੇ ਹਾਂ। I hope ਤੁਸੀਂ english ਬੋਲਣਾ ਸ਼ੁਰੂ ਕਰ ਦਿੱਤਾ ਹੋਵੇਗਾ। ਪਲੀਜ਼ ਪ੍ਰੈਕਟਿਸ ਕਰਦੇ ਰਹੋ ਜਿੰਨਾ ਜ਼ਿਆਦਾ ਹੋ ਸਕੇ ਤੇ ਕਮੈਂਟ ਵਿੱਚ ਜਰੂਰ ਆਪਣੇ ਤੋਂ ਕੋਈ 2 ਜਾਂ 3 ਸਵਾਲ ਬਣਾ ਕੇ ਜਰੂਰ ਲਿਖਿਓ। ਜੇ ਤੁਹਾਡਾ ਕੋਈ ਵੀ ਡਾਊਟ ਹੈ, ਤੁਸੀਂ ਕਮੈਂਟ ਵਿੱਚ ਪੁੱਛ ਸਕਦੇ ਹੋ। Thank you so much, ਮਿਲਦੇ ਹਾਂ ਨੈਕਸਟ ਵੀਡੀਓ ਵਿੱਚ।